ਸਰ ਨੂੰ ਮੈਂ ਕਿਹਾ ਸਿਰਫ 2 ਕੁ ਮਿੰਟ ਹੀ ਮੈਨੂੰ ਦੇ ਦੇਣਾ, ਕਹਿੰਦੇ ਠੀਕ ਨੇ। ਸਰਦੀ ਦੀ ਰੁੱਤ 'ਚ, ਦੁਪਹਿਰ ਦੀ ਧੁੱਪ 'ਚ, ਸਰਦੀ ਦੀ ਰੁੱਤ 'ਚ, ਦੁਪਹਿਰ ਦੀ ਧੁੱਪ 'ਚ ਤੇਰੇ ਨਾਲ ਬਹਿਣਾ ਗਜ਼ਬ ਢਾ ਗਿਆ ਏ। ਸਰਦੀ ਦੀ ਰੁੱਤ 'ਚ, ਦੁਪਹਿਰ ਦੀ ਧੁੱਪ 'ਚ ਤੇਰੇ ਨਾਲ ਬਹਿਣਾ ਗਜ਼ਬ ਢਾ ਗਿਆ ਏ। ਇਹ ਸਾਰੇ ਜੋ ਬੈਠੇ ਨੇ ਫੁੱਲ ਮੁਸਕਰਾਂਦੇ, ਇਹ ਸਾਰੇ ਜੋ ਬੈਠੇ ਨੇ ਫੁੱਲ ਮੁਸਕਰਾਂਦੇ, ਬਸੰਤ ਦੀ ਰੁੱਤ ਦਾ ਆਨੰਦ ਛਾ ਗਿਆ ਏ। ਇਹ ਸਾਰੇ ਜੋ ਬੈਠੇ ਨੇ ਫੁੱਲ ਮੁਸਕਰਾਂਦੇ, ਇਹ ਸਾਰੇ ਜੋ ਬੈਠੇ ਨੇ ਫੁੱਲ ਮੁਸਕਰਾਂਦੇ, ਬਸੰਤ ਦੀ ਰੁੱਤ ਦਾ ਆਨੰਦ ਛਾ ਗਿਆ ਏ। ਤੇਰੇ ਨਾਲ ਬਹਿਣਾ ਗਜ਼ਬ ਢਾ ਗਿਆ ਏ। ਨਾ ਜਲਦੀ ਨਾ ਕਾਹਲੀ, ਨਾ ਫਿਕਰ ਨਾ ਫਾਕਾ, ਨਾ ਜਲਦੀ ਨਾ ਕਾਹਲੀ, ਨਾ ਫਿਕਰ ਨਾ ਫਾਕਾ, ਥੱਕੀ ਹੋਈ ਜ਼ਿੰਦਗੀ ਤੋਂ ਸਕੂਨ ਆ ਗਿਆ ਏ। ਨਾ ਜਲਦੀ ਨਾ ਕਾਹਲੀ, ਨਾ ਫਿਕਰ ਨਾ ਫਾਕਾ, ਥੱਕੀ ਜ਼ਿੰਦਗੀ ਤੋਂ ਸਕੂਨ ਆ ਗਿਆ ਏ। ਸਰਦੀ ਦੀ ਰੁੱਤ 'ਚ, ਦੁਪਹਿਰ ਦੀ ਧੁੱਪ 'ਚ ਤੇਰੇ ਕੋਲ ਬਹਿਣਾ ਗਜ਼ਬ ਢਾ ਗਿਆ ਏ। ਤੇਰੇ ਕੋਲ ਬਹਿਣਾ ਗਜ਼ਬ ਢਾ ਗਿਆ ਏ। ਇਹ ਖੁੱਲ੍ਹੇ ਵਿਹੜੇ ਵਿੱਚ ਨੇ ਸਭ ਜੋ ਮਿਲ ਬੈਠੇ, ਇਹ ਖੁੱਲ੍ਹੇ ਵਿਹੜੇ ਵਿੱਚ ਜੋ ਸਭ ਮਿਲ ਕੇ ਬੈਠੇ, ਚਾਹ ਦੇ ਕੱਪ ਦਾ ਸਰੂਰ ਆ ਗਿਆ ਏ।
ਵਾਹ ਜੀ।
ਇਹ ਖੁੱਲ੍ਹੇ ਵਿਹੜੇ ਵਿੱਚ ਸਭ ਮਿਲ ਬੈਠੇ, ਚਾਹ ਦੇ ਕੱਪ ਦਾ ਸਰੂਰ ਆ ਗਿਆ ਏ। ਸਰਦੀ ਦੀ ਰੁੱਤ 'ਚ, ਦੁਪਹਿਰ ਦੀ ਧੁੱਪ 'ਚ ਤੇਰੇ ਨਾਲ ਬਹਿਣਾ ਗਜ਼ਬ ਢਾ ਗਿਆ ਏ। ਬਸੰਤ ਦੀ ਰੁੱਤ ਦਾ ਆਨੰਦ ਆ ਗਿਆ ਏ।
ਪ੍ਰਧਾਨ ਜੀ, ਹੋਰ ਮਹਾਨ ਹਸਤੀਆਂ ਸਾਹਿਤ ਸਭਾ ਦੀਆਂ, ਅਸੀਂ ਤੇ ਕਦੀ ਕਦੀ ਇਸ ਪਿੜ ਵਿੱਚ ਆਉਂਦੇ ਹਾਂ, ਸਾਨੂੰ ਬਹੁਤਾ ਕੁਝ ਤਾਂ ਆਉਂਦਾ ਨਹੀਂ ਹੈਗਾ, ਪਰ ਜੋ ਮਨ ਵਿੱਚ ਆਇਆ ਲਿਖਿਆ ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਅਕਸਰ ਤੌਰ ਤੇ ਮਾਈਕੀ ਮੰਡਲ ਦੀਆਂ ਗੱਲਾਂ ਹੋਈਆਂ ਨੇ। ਮੈਂ ਸੋਚਿਆ ਚਲੋ ਚੱਲਦੇ ਹਾਂ ਬਸੰਤ ਤੇ, ਸ਼ਾਇਦ ਕੋਈ ਆਤਮਿਕ ਮੰਡਲ ਦੀ ਗੱਲ ਹੋ ਜਾਵੇ।
ਕਿਆ ਬਾਤ, ਠੀਕ ਹੈ।
ਕਿਉਂਕਿ ਸਾਰੇ ਬਹੁਤੇ ਹੁਣ ਕੰਢੀ ਉੱਤੇ ਰੁੱਖੜਾ ਲੱਗਦੇ ਆ। ਜੇ ਦੇਖਿਆ ਜਾਵੇ ਤਾਂ ਜੀਵ ਕੀ ਕਰਨ ਆਇਆ ਇੱਥੇ, ਬੰਦਾ ਕਰਨ ਕੀ ਆਇਆ? ਆਹੀ ਕੁਛ ਤਾਂ ਨਹੀਂ ਕਰਨ ਆਇਆ, ਖਾਣ ਪੀਣ ਮੌਜਾਂ ਕਰਨ, ਕੁਛ ਹੋਰ ਵੀ ਕਰਨ ਆਇਆ। ਉਹ ਗੱਲ ਕਰ ਲਈ। 5 ਮਿੰਟ ਮੈਂ, 4 ਮਿੰਟ ਗੀਤ ਦੇ ਨੇ, 1 ਮਿੰਟ ਮੈਂ ਕ੍ਰਿਟਿਕਸ ਦਾ ਲਾਵਾਂਗਾ ਬਾਅਦ ਵਿੱਚ।
ਹਾਂਜੀ।
ਮੈਂ ਲਿਖਿਆ ਜੀ ਬਸੰਤ ਲਈ ਅਰਦਾਸ। ਐ ਖੰਡਾਂ ਬ੍ਰਹਮੰਡਾਂ ਦਿਆ ਮਾਲਕਾ, ਐ ਗੋਲ ਚੱਕੀ ਦਿਆ ਚਾਲਕਾ, ਐ ਦੁਨੀਆ ਦੇ ਪ੍ਰਿਤਪਾਲਕਾ, ਸਾਡੇ ਅੰਦਰ ਬਸੰਤ ਖਿੜਾ ਦਿਓ, ਸਾਡੀ ਜੀਭ ਤੇ ਜਪਜੀ ਬਿਠਾ ਦਿਓ। ਸਾਡੇ ਅੰਦਰ ਬਸੰਤ ਖਿੜਾ ਦਿਓ, ਸਾਡੇ ਅੰਦਰ ਸੁਖ ਸਹਿਜ ਆਨੰਦ ਬਣਾ ਦਿਓ, ਸਾਡੀ ਵਿਸਮਾਦੀ ਅਵਸਥਾ ਬਣਾ ਦਿਓ, ਸਾਡੀ ਜੀਭ ਤੇ ਜਪਜੀ ਬਿਠਾ ਦਿਓ, ਸਾਡੇ ਧਿਆਨ ਵਿੱਚ ਚਲਾ ਦਿਓ ਜਾਪ, ਸਾਨੂੰ ਸਵਈਏ ਦਾ ਅੰਮ੍ਰਿਤ ਰਸ ਚਖਾ ਦਿਓ, ਸਾਡੇ ਦਿਲ ਤੇ ਚੌਪਈ ਦੀ ਲਾ ਦਿਓ ਛਾਪ, ਸਾਡੇ ਮਨਾਂ ਵਿੱਚ ਅਸਾਂ ਆਨੰਦ ਵਸਾ ਦਿਓ, ਸਾਡੇ ਸੁਖਮਨੀ ਦਾ ਸੁਖ ਬਖਸ਼ ਦਿਓ, ਸ਼ਾਮੀ ਪੜ੍ਹਾ ਦਿਓ ਰਹਿਰਾਸ, ਰਾਤੀ ਸੋਹਲਾ ਬਖਸ਼ ਦਿਓ, ਸੁਪਨਿਆਂ ਚ ਚਲਾ ਦਿਓ ਅਜਪਾ ਜਾਪ, ਸਾਡੇ ਅੰਦਰ ਬਸੰਤ ਖਿੜਾ ਦਿਓ।
ਵਾਹਿਗੁਰੂ।
ਇੱਥੇ ਆਉਣ ਦਾ ਮਤਲਬ ਸਮਝਾ ਦਿਓ, ਸਾਡੇ ਜੀਵਨ ਦਾ ਰਥਵਾਨ ਬਣ ਜਾਓ ਆਪ, ਸਾਡੀ ਮੈਂ ਤੇ ਹਉਮੈ ਮੁਕਾ ਦਿਓ, ਬਸ ਤੂੰ ਹੀ ਤੂੰ ਹੀ ਦਾ ਚਲਾ ਦਿਓ ਜਾਪ, ਸਾਡੀ ਜੀਭ ਤੇ ਜਪਜੀ ਬਿਠਾ ਦਿਓ, ਸਾਡੇ ਧਿਆਨ ਚ ਚਲਾ ਦਿਓ ਜਾਪ, ਸਾਡੇ ਅੰਦਰ ਰਤਨ ਜਵਾਹਰ ਮਾਣਕ ਉਗਾ ਦਿਓ, ਸਾਡੇ ਅੰਦਰ ਦਾ ਕੌਲ ਫੁੱਲ ਖਿੜਾ ਦਿਓ, ਮਾਈਕੀ ਮੰਡਲ ਦਾ ਚਲੂਲਾ ਰੰਗ ਉਤਾਰ ਕੇ ਸੁੱਚਾ ਸੂਹਾ ਲਾਲ ਰੰਗ ਚੜਾ ਦਿਓ, ਸਾਡੇ ਅੰਦਰ ਬਸੰਤ ਖਿੜਾ ਦਿਓ, ਸਾਡੀ ਜੀਭ ਤੇ ਜਪਜੀ ਵਸਾ ਦਿਓ, ਸਾਡੀ ਜੀਭ ਤੇ ਜਪਜੀ ਬਿਠਾ ਦਿਓ।
ਵਾਹਿਗੁਰੂ ਵਾਹਿਗੁਰੂ।
ਠੀਕ ਹੈ।
ਜੀ, ਇੱਕ ਮਿੰਟ ਮੈਂ ਕ੍ਰਿਟਿਕਸ ਦਾ ਲੈਣਾ। ਕਈ ਵਾਰੀ ਇੰਝ ਲੱਗਦਾ ਜਿਵੇਂ ਚੌਕਾ ਮਾਰਤਾ, ਛਿੱਕਾ ਮਾਰਤਾ। ਅਸੀਂ ਤਾਂ ਪਹਿਲਾਂ ਤਾਂ ਕ੍ਰਿਟੀਕਲ ਐਪਰੀਸੀਏਸ਼ਨ ਪੜ੍ਹੀ ਸੀ, ਫਿਰ ਨੈਸ਼ਨਲ ਇੰਟਰਨੈਸ਼ਨਲ ਸਾਇੰਟਿਸਟਾਂ ਨਾਲ ਕੰਮ ਕੀਤਾ। ਜਿਹੜਾ ਵੀ ਕੋਈ ਪ੍ਰੈਜ਼ੈਂਟ ਕਰਦਾ, ਮੈਂ ਦੇਖਿਆ ਵੱਡੇ ਤੋਂ ਵੱਡੇ ਅਹੁਦਿਆਂ ਵਾਲੇ ਵੀ ਉਹ ਪਹਿਲਾਂ 10 ਪੁਆਇੰਟ ਛਾਂਟ ਕੇ ਨਾ ਉਹਨੂੰ ਐਪਰੀਸ਼ੀਏਟ ਕਰਦੇ ਆ, ਉਸ ਤੋਂ ਬਾਅਦ ਦੱਸਦੇ ਆ, but still there is scope for improvement and what should be the strategy. ਉਹ ਮੈਨੂੰ ਗੱਲ ਮਿਸਿੰਗ ਲੱਗੀ। ਮੈਂ ਇੱਕ ਤੁਹਾਡੇ ਨਾਲ ਸਾਂਝੀ ਕਰਾਂਗਾ। ਇੱਕ ਸੱਜਣ ਨੇ ਗੀਤ ਪੜ੍ਹਿਆ, ਉਹਨੂੰ ਕਿਹਾ ਗਿਆ, ਤੇਰਾ ਗੀਤ ਤਾਂ ਐਂ ਆ ਜਿਵੇਂ ਕਾਂ ਦਾ ਆਲ੍ਹਣਾ ਖਿਲਰਿਆ ਹੁੰਦਾ। ਸੁਣ ਕੇ ਦਿਲ ਜਿਹਾ ਮੁਰਝਾ ਗਿਆ ਸੀ। ਜੇ ਅਸੀਂ ਇਸ ਤਰ੍ਹਾਂ ਠਾਹ ਠਾਹ ਛਿੱਕੇ ਮਾਰਨ ਦੀ ਬਜਾਏ ਉਂਗਲੀ ਫੜ ਕੇ ਦੱਸੀਏ, ਕੋਈ ਨਵੇਂ ਲੇਖਕ ਨੇ, ਕੋਈ ਯੰਗੈਸਟ ਨੇ, ਵੀ ਆਹ ਰਸਤਾ ਹੁੰਦਾ, ਤਾਂ ਸ਼ਾਇਦ ਉਸ ਤੋਂ ਹੋਰ ਇੰਪਰੂਵ ਅਸੀਂ ਕਰ ਸਕੀਏ। ਇੰਪਰੂਵਮੈਂਟ ਦੇ ਸਟ੍ਰੈਟਜੀ ਬਣਾਉਣੀ, ਇੰਪਰੂਵਮੈਂਟ ਲਈ ਦੱਸਣਾ, ਉਹ ਹੋਰ ਚੀਜ਼ ਹੈ, ਛਿੱਕਾ ਮਾਰਨਾ ਹੋਰ ਚੀਜ਼ ਹੈ। ਬਾਕੀ ਸਭ ਦੀ ਆਪਣੀ ਆਪਣੀ ਮਰਜ਼ੀ ਹੈ। ਧੰਨਵਾਦ।
ਇੱਕ ਗੀਤ ਤੇ ਇੱਕ ਛੋਟੀ ਨਜ਼ਮ ਕਹਾਂਗੀ। ਨਜ਼ਮ ਹੈ, ਮਨ ਤਾਂ ਅਕਸਰ ਮਰ ਜਾਂਦਾ ਹੈ ਮਾਰਿਆਂ। ਮਨ ਤਾਂ ਅਕਸਰ ਮਰ ਜਾਂਦਾ ਹੈ ਮਾਰਿਆਂ, ਪਿਆਰ ਨਹੀਂ ਮਰਦਾ। ਮਨ ਤਾਂ ਅਕਸਰ ਮਰ ਜਾਂਦਾ ਹੈ ਮਾਰਿਆਂ, ਪਿਆਰ ਨਹੀਂ ਮਰਦਾ। ਤੇ ਉਸ ਜਿਉਂਦੇ ਪਿਆਰ ਦੀ ਬਣ ਜਾਂਦੀ ਹੈ ਕਬਰ ਕਿਤੇ ਨਾ ਕਿਤੇ ਸਾਡੇ ਅੰਦਰ। ਤੇ ਉਸ ਜਿਉਂਦੇ ਪਿਆਰ ਦੀ ਬਣ ਜਾਂਦੀ ਹੈ ਕਬਰ ਕਿਤੇ ਨਾ ਕਿਤੇ ਸਾਡੇ ਅੰਦਰ, ਜਿਸ ਤੇ ਉੱਗਦੀਆਂ ਨੇ ਥੋਰਾਂ, ਜਿਸ ਤੇ ਉੱਗਦੀਆਂ ਨੇ ਥੋਰਾਂ, ਗੀਤ ਗਜ਼ਲਾਂ ਤੇ ਨਗਮੇ ਬਣ ਕੇ। ਜਿਸ ਤੇ ਉੱਗਦੀਆਂ ਨੇ ਥੋਰਾਂ, ਗੀਤ ਗਜ਼ਲਾਂ ਤੇ ਨਗਮੇ ਬਣ ਕੇ। ਕਵਿਤਾ ਪੇਸ਼ ਕਰ ਰਹੀ ਹਾਂ, ਫੇਰ ਕਦੇ। ਆ ਜ਼ਿੰਦਗੀ ਦੀ ਭੁੱਖ ਤੇ ਟੁੱਕ ਧਰੀਏ। ਮਾਫ਼ ਕਰਨਾ।
ਹਾਂਜੀ, ਹਾਂਜੀ।
ਆ ਜ਼ਿੰਦਗੀ ਦੀ ਭੁੱਖ ਤੇ ਟੁੱਕ ਧਰੀਏ ਸਿੱਕਰਿਆਂ ਹੋਠਾਂ ਦਾ। ਆ ਜ਼ਿੰਦਗੀ ਦੀ ਭੁੱਖ ਤੇ ਟੁੱਕ ਧਰੀਏ ਸਿੱਕਰਿਆਂ ਹੋਠਾਂ ਦਾ, ਰੋਟੀ ਦਾ ਕੀ ਹੈ, ਖਾ ਲਾਂਗੇ ਫੇਰ ਕਦੇ।
ਰੋਟੀ ਦਾ ਕੀ ਹੈ, ਖਾ ਲਾਂਗੇ ਫੇਰ ਕਦੇ। ਆ ਜ਼ਿੰਦਗੀ ਦੀ ਤੇਹ ਨੂੰ ਘੁੱਟ ਪਿਆਈਏ ਕੋਸੇ ਸਾਹਾਂ ਦੇ।
ਵਾਹ।
ਆ ਜ਼ਿੰਦਗੀ ਦੀ ਤੇਹ ਨੂੰ ਘੁੱਟ ਪਿਆਈਏ ਕੋਸੇ ਸਾਹਾਂ ਦੇ। ਜਾਮ ਦਾ ਕੀ ਹੈ, ਪੀ ਲਾਂਗੇ ਫੇਰ ਕਦੇ। ਜਾਮ ਦਾ ਕੀ ਹੈ, ਪੀ ਲਾਂਗੇ ਫੇਰ ਕਦੇ। ਆ ਜ਼ਿੰਦਗੀ ਦੇ ਨਗੇਜ ਨੂੰ ਕੱਜ ਦਈਏ। ਆ ਜ਼ਿੰਦਗੀ ਦੇ ਨਗੇਜ ਨੂੰ ਕੱਜ ਦਈਏ ਸੰਦਲੀ ਪਰਛਾਵਿਆਂ ਨਾਲ। ਆ ਜ਼ਿੰਦਗੀ ਦੇ ਨਗੇਜ ਨੂੰ ਕੱਜ ਦਈਏ ਸੰਦਲੀ ਪਰਛਾਵਿਆਂ ਨਾਲ। ਓਢਣਾ ਦਾ ਕੀ ਹੈ, ਓਢ ਲਾਂਗੇ ਫੇਰ ਕਦੇ। ਓਢਣਾ ਦਾ ਕੀ ਹੈ, ਓਢ ਲਾਂਗੇ ਫੇਰ ਕਦੇ। ਆ ਜ਼ਿੰਦਗੀ ਦੇ ਪਿੰਡੇ ਤੇ ਗੀਤ ਲਿਖੀਏ। ਆ ਜ਼ਿੰਦਗੀ ਦੇ ਪਿੰਡੇ ਤੇ ਗੀਤ ਲਿਖੀਏ ਜਾਗਦੀਆਂ ਅੱਖਾਂ ਦਾ। ਆ ਜ਼ਿੰਦਗੀ ਦੇ ਪਿੰਡੇ ਤੇ ਗੀਤ ਲਿਖੀਏ ਜਾਗਦੀਆਂ ਅੱਖਾਂ ਦਾ। ਨੀਂਦ ਦਾ ਕੀ ਹੈ, ਸੌਂ ਲਾਂਗੇ ਫੇਰ ਕਦੇ। ਨੀਂਦ ਦਾ ਕੀ ਹੈ, ਸੌਂ ਲਾਂਗੇ ਫੇਰ ਕਦੇ। ਆ ਜ਼ਿੰਦਗੀ ਦੀ ਰੂਹ ਤੇ ਹਸਤਾਖਰ ਕਰੀਏ। ਆ ਜ਼ਿੰਦਗੀ ਦੀ ਰੂਹ ਤੇ ਹਸਤਾਖਰ ਕਰੀਏ ਸਮੇਂ ਦੇ ਸੱਚ ਦੇ। ਆ ਜ਼ਿੰਦਗੀ ਦੀ ਰੂਹ ਤੇ ਹਸਤਾਖਰ ਕਰੀਏ ਸਮੇਂ ਦੇ ਸੱਚ ਦੇ। ਮੌਤ ਦਾ ਕੀ ਆ, ਮਰ ਲਾਂਗੇ ਫੇਰ ਕਦੇ।
ਵਾਹ।
ਮੌਤ ਦਾ ਕੀ ਆ, ਮਰ ਲਾਂਗੇ।
ਬਹੁਤ ਅੱਛੇ, ਬਹੁਤ।